ਇੱਕ ਨਵਾਂ ਗੀਤ ਲਿਖਿਆ, ਤੁਹਾਨੂੰ ਉਹ ਸੁਣਾਉਂਦੇ ਆਂ ਅੱਜ। ਜਿਹੜੇ ਤਾਂ ਪੁਰਾਣੇ ਗੀਤ ਸੁਣਨ ਦੇ ਸ਼ੌਕੀਨ ਹੈਗੇ ਆ, ਉਹਨਾਂ ਨੂੰ ਉਹ ਗਾਣਾ ਲੱਗੂਗਾ ਚੰਗਾ। ਜਿਹੜੇ ਆਹ ਕੁਝ ਸੁਣਦੇ ਆ, ਹੋ ਸਕਦਾ ਉਹਨਾਂ ਨੂੰ ਇਹ ਗਾਣਾ ਚੰਗਾ ਨਾ ਲੱਗੇ। ਗਾਣਾ ਕੀ ਆ, ਸੁਣ ਕੇ ਜਰਾ।
ਹੋ ਕਿੱਲਾ ਇੱਕ ਪਾਸੇ ਲਾ ਕੇ ਚੱਕਵਾਂ ਜਿਹਾ ਗੀਤ ਗਾ ਕੇ, ਆ ਕਿੱਲਾ ਇੱਕ ਪਾਸੇ ਲਾ ਕੇ ਚੱਕਵਾਂ ਜਿਹਾ ਗੀਤ ਗਾ ਕੇ, ਫੇਰ ਭਾਜੀ ਦਿਨਾਂ ਵਿੱਚ ਚੈਨਲਾਂ ਤੇ ਛਾਊਗਾ। ਓ ਵਾਰੋ ਵਾਰੀ ਕੱਢ ਲਓ ਭੜਾਸਾਂ ਕਲਾਕਾਰੀ ਦੀਆਂ, ਪਰ ਇੰਨਾ ਦੱਸ ਦੋ ਸਦੀਕ ਕਿੱਥੇ ਗਾਊਗਾ। ਓ ਵਾਰੋ ਵਾਰੀ ਕੱਢ ਲਓ ਭੜਾਸਾਂ ਕਲਾਕਾਰੀ ਦੀਆਂ, ਪਰ ਇੰਨਾ ਦੱਸ ਦੀਂ ਕਿ ਛਿੰਦਾ ਕਿੱਥੇ ਗਾਊਗਾ। ਓ ਲੱਖ ਵੀ ਨਾ, ਓ ਦੁੱਕੀ ਵੀ ਨਾ ਘੱਟ ਲੱਗੂ ਲੱਖ ਪੂਰਾ ਸਾਈ ਦਾ, ਤੇ 2 ਘੰਟਿਆਂ ਤੋਂ ਪਿੱਛੋਂ ਮਿੰਟ ਵੀ ਨਾ ਗਾਈਦਾ। ਆਣ ਕੇ ਸਟੇਜ ਉੱਤੇ ਨਖਰੇ ਵਿਖਾਉਣੇ, ਆਣ ਕੇ ਸਟੇਜ ਉੱਤੇ ਨਖਰੇ ਵਿਖਾਉਣੇ, ਰੱਬ ਜਾਣੇ ਕਿਹੜਾ ਭੜਥੂ ਏ ਪਾਊਗਾ। ਵਾਰੋ ਵਾਰੀ ਕੱਢ ਲਓ ਭੜਾਸਾਂ ਕਲਾਕਾਰੀ ਦੀਆਂ, ਪਰ ਇੰਨਾ ਦੱਸ ਦੋ ਸਦੀਕ ਕਿੱਥੇ ਗਾਊਗਾ। ਓ ਪਰ ਇੰਨਾ ਦੱਸੀਂ ਲੋਕ ਗੀਤ ਕੌਣ ਗਾਊਗਾ। ਓ ਕੋਈ ਕੱਲਾ ਤੁਰਿਆ ਦੋ ਗਾਣਾ ਕੋਈ ਗਾਈ ਜਾਂਦਾ, ਵਾਜਾ ਜਿਹਾ ਚੱਕ ਕਹਿੰਦੇ ਮਹਿਫਲਾਂ ਸਜਾਈ ਜਾਂਦਾ। ਗੀਤਕਾਰੀ ਵਿੱਚੋਂ ਜੱਟਾ ਬਚਦਾ ਨਹੀਂ ਕੱਖ, ਓ ਗੀਤਕਾਰੀ ਵਿੱਚੋਂ ਯਾਰੋ ਬਚਦਾ ਨਹੀਂ ਕੱਖ, ਲਵਲੀ ਵੀ ਆਟਾ ਢੋਲਕੀ ਨੂੰ ਲਾਊਗਾ। ਵਾਰੋ ਵਾਰੀ ਕੱਢ ਲਓ ਭੜਾਸਾਂ ਕਲਾਕਾਰੀ ਦੀਆਂ, ਓ ਪਰ ਇੰਨਾ ਦੱਸ ਦੋ ਸਦੀਕ ਕਿੱਥੇ ਗਾਊਗਾ, ਪਰ ਇੰਨਾ ਦੱਸ ਲੋਕ ਗੀਤ ਕੌਣ ਗਾਊਗਾ।
ਜੇ ਚੰਗਾ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ ਵੀਰੇ।